ਅਸਲ 'ਚ ਕੀ ਗੱਲ ਹੈ ਜੀ ਕਿ 3 ਸਾਲ ਹੋ ਗਏ ਆ 3 ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ ਸੜਕਾਂ ਬਣਾਉਣ ਦਾ ਕੰਮ ਕਰਨਾ ਹੈ ਸੀਵਰੇਜ ਪਾਉਣ ਦਾ ਕੰਮ ਕਰਨਾ ਹੈ ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ ਉਹ ਬੜਾ ਸੋਲਿਡ ਹੋਣਾ ਚਾਹੀਦਾ ਉਹ ਬੜਾ ਅੱਛਾ ਹੋਣਾ ਚਾਹੀਦਾ ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਮੈਂ ਦੇਖ ਰਹੀ ਹਾਂ ਉਹਦੇ ਵਿੱਚ ਕੀ ਹੁੰਦਾ ਕਿ ਆਪਾਂ 50 50% ਤੇ ਵੀ ਬਹੁਤ ਲੋਕ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ 100 ਰੁਪਏ ਦੇਣਾ ਹੁੰਦਾ ਤੁਸੀਂ ਉਹ 50 ਰੁਪਏ ਵਿੱਚ ਕੰਮ ਕਰ ਦਿੰਨੇ ਹੋ ਉਦੇ ਨਾਲ ਕੀ ਹੁੰਦਾ ਜੀ ਜਿਹੜੀ ਸੜਕ 8 ਇੰਚ ਚੌੜੀ ਹੋਣੀ ਚਾਹੀਦੀ ਐ ਸਪੋਜ਼ ਕੋਈ ਚੀਜ਼ 8 ਇੰਚਾ ਤਾਂ ਉਹ 5 ਇੰਚ ਰਹਿ ਜਾਂਦੀ ਐ ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ ਉਪਰੋਂ ਬਹੁਤ ਸਾਰੀਆਂ ਪਾਵਰਾਂ ਦਾ ਇਹ ਦਬਾਅ ਹੁੰਦਾ ਕੰਮ ਸਵੇਰ ਵੀ 100 ਰੁਪਏ ਹੀ ਜਾਣਾ 50 ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ ਚਾਹੇ ਫਿਰ ਉਹ ਜਿਮ ਲਵਾਉਣ ਦਾ ਹੈ ਚਾਹੇ ਉਹ ਸੜਕਾਂ ਬਣਾਉਣ ਦਾ ਹੈ ਚਾਹੇ ਕਿਸੇ ਹੋਰ ਪ੍ਰਕਾਰ ਦੇ ਇਹ ਕੰਮ ਨਾ ਸਿਰਫ ਖਰੜਚ ਚੱਲ ਰਿਹਾ ਹੈ ਇਹ ਕੰਮ ਪੂਰੇ ਪੰਜਾਬ 'ਚ ਚੱਲ ਰਿਹਾ ਹੈ ਲੋ ਕੁਆਲਿਟੀ ਕੰਮ ਇੱਕ ਸੜਕ ਜੇ ਅਸੀਂ ਇੰਟਰਲੋਕ ਇਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ ਉਹ ਕਈ ਸਾਲ ਚੱਲਣੀ ਚਾਹੀਦੀ ਹੈ ਸੋਲਿਡ ਕੰਮ ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ ਫਿਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ 3-4 ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ ਫੇਰ ਦੁਬਾਰੇ ਉਹਨਾਂ ਖਰਚਾ ਕਰਨਾ ਪੈਂਦਾ ਸਭ ਤੋਂ ਵੱਡੀ ਮੁਸ਼ਕਲ ਥੋੜੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਉਹਨਾਂ ਹੀ ਯੋਗਦਾਨ ਤੁਹਾਡਾ ਵੀ ਹੈ ਤੁਸੀਂ ਵੀ ਸਾਡੀ ਟੀਮ ਦਾ ਹਿੱਸਾ ਮੁਸ਼ਕਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ ਜਿਹਨੂੰ ਜੇ ਅਸੀਂ 100 ਰੁਪਏ ਦੇਵਾਂਗੇ ਤੇ 50 ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ 40 ਰੁਪਏ 30 ਰੁਪਏ 20 ਰੁਪਏ ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦੀ ਉਹਨੂੰ ਚਾਹੇ ਉਹ ਇੱਧਰ ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ ਮੈਂ ਦਾਵਾ ਕਰ ਰਹੀ ਆ ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇਹ ਇੰਨੇ ਪਰਸੈਂਟ ਦੀ ਤੁਹਾਨੂੰ ਭੇਜ ਦੰਨੇ ਆ ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਆ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ ਤੁਸੀਂ ਠੇਕੇਦਾਰਾਂ ਨੂੰ ਨਾ ਵੱਡੋ ਉਹਨਾਂ ਨੂੰ ਕੰਮ ਕਰਨ ਦਿਓ ਜੋ ਤੁਹਾਡਾ ਬਣਦਾ ਕਮਾਈ ਕਰੋ ਜੋ ਜਾਇਜ਼ ਹੈ ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟ ਜਿੰਨੀ ਛੋਟ ਜਾਇਜ਼ ਹੈ ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਇਹ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੇ ਬਿਜਲੀ ਡਿਪਾਰਟਮੈਂਟ ਪੁੱਛਿਆ ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ ਐਮਐਲਏ ਨੇ ਕਦੇ ਠਿਆਨੀ ਨਹੀਂ ਲਈ ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਆ ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ ਤੇ ਇਹ ਨਹੀਂ ਕਿ ਅਸੀਂ ਅਰਜ ਬੰਦ ਕੀਤਾ 3 ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ ਤੁਸੀਂ 70 70 50 50 ਪਰਸੈਂਟ ਸੱਜ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਇਹ ਜੇ ਕੰਮ ਆਪਾਂ ਨਾ ਕਰੀਏ ਆਪਾਂ ਸੋਲਿਡ ਕੰਮ ਕਰੀਏ ਜਿੰਦਾ ਪਬਲਿਕ ਖੁਸ਼ ਹੋਵੇ ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆਂ ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ ਆਪਾਂ ਨੂੰ ਹੁੰਦੇ ਹੀ ਆ ਜੀ ਕੀ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ ਇਵੇਂ ਪਬਲਿਕ ਦਾ ਕੰਮ ਕਰਨਾ ਉਹਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ ਸੋ ਕਿਸੇ ਦੀਆਂ ਗੱਲਾਂ ਸੁਣਾਇਓ ਚਾਹੇ ਕੋਈ ਅਫੀਸਰ ਕਵੇ ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ ਇਹੋ ਸਾਹ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦਿਓ ਕਿਸੇ ਨੇ ਕਿਹਾ ਮੈਨੂੰ 3-4% 5% ਮੈਨੂੰ ਚਾਹੀਦਾ ਉਹਨੂੰ ਬੰਦ ਕਰ ਦਿਓ ਇਮੀਡੀਏਟ ਬੰਦ ਕਰ ਦਿਓ ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ ਤੁਸੀਂ ਆਏ ਹੋ ਗੱਲਬਾਤ ਸੁਣੀਏ ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ ਠੇਕੇਦਾਰ ਸਾਹਿਬਾਨਾਂ ਤੋਂ ਕਿ ਅਸੀਂ ਰਲ ਮਿਲ ਕੇ ਟੀਮਵਰਕ ਪਬਲਿਕ ਦੇ ਹਿੱਤ ਵਿੱਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ ਸਿਰਫ ਉਹ ਰੱਖੋ ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ ਅੱਜ ਤੋਂ ਬਾਅਦ ਜਿਹੜੀ ਵੀ ਟ ਹਲਕਾ ਕਰੜੇ ਚ ਲੱਗਣੀ ਚਾਹੀਦੀ ਹੈ ਉਹ ਸੋਲਿਡ ਲੱਗਣੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਹਾਂ ਜੀ ਸਰੋਖਲੇ ਹੁਣ ਜਿਹੜੇ ਪਰ 15 ਮਿੰਟ ਬੈਠੇ ਅਸੀਂ ਤਾਂ ਤੁਹਾਡਾ ਕਹਿਣਾ ਮੰਨ ਲਿਆ ਜਿਹੜੇ ਹੋਰ ਬਾਅਦ ਵਿੱਚ ਪੰਨੇ ਐਨ ਐਨ ਐਸ ਤੋਂ ਤੁਹਾਡਾ ਤੁਹਾਡਾ ਕਹਿਣਾ ਅਸੀਂ ਫਿਰ ਕਰਾਂਗੇ ਬਿਲਕੁਲ ਅਸੀਂ ਫਿਰ ਕਰਾਂਗੇ ਠੀਕ ਹੈ ਸਰ ਓਹੋ ਗੱਲ ਇਹਦਾ ਇਹਦਾ ਹਾਲ ਹੀ ਕੀ ਹੈ ਜੀ ਵੀ ਕੀ ਸਾਡੇ ਕੋਲੇ ਦਾ ਪੀਓ ਸਾਹਿਬ ਇੱਕੇ ਤੈਹ ਹੋਣਾ ਚਾਹੀਦਾ ਹੈ ਕਿ ਇਸ ਤੋਂ ਘੱਟ ਕੁਆਲਿਟੀ ਨਹੀਂ ਆਉਣੀ ਸਾਡਾ ਕੁਆਲਿਟੀ ਚੈੱਕ ਜਦੋਂ ਹੋਊਗਾ ਨਾ ਠੇਕੇਦਾਰ ਸਾਹਿਬ ਠੇਕੇਦਾਰ ਸਾਹਿਬ ਤੁਹਾਡੀ ਗੱਲ ਠੀਕ ਹੈ ਕਰ ਕੀ ਜਿਹੜਾ ਕੰਮ 90 ਰੁਪਏ ਚ ਹੋਣਾ ਉਹ 50 ਚ ਉਹ ਕੰਮ ਕਰ ਸਕਦਾ ਜੋ ਕੁਆਲਿਟੀ ਸਾਨੂੰ ਚਾਹੀਦੀ ਹੈ ਗੱਲ ਇਹ ਆ ਵੀ ਅੱਜ ਤੱਕ ਕੁਆਲਿਟੀ ਚੈੱਕ ਆਪਣੀ ਸਕਿਨ ਸੇਵ ਕਰਨੇ ਵਾਸਤੇ ਫਿਰ ਅਸੀਂ ਵੀ ਪਾਈ ਜੇ ਤਾਂ ਅਫਸਰ ਸਾਡੀ ਮਦਦ ਕਰੇ ਵਿਪਾਰ ਲੈਪੰਦਾ ਜਿਹੜਾ ਲੈਸਪਾਰਾ ਉਹਨਾਂ ਕੰਮ ਕਰੇ ਹਾਂ ਕਰਨਾ ਪੈਣਾ ਇਹ ਇੱਕ ਇੱਕ ਲੋੜ ਕਰਾਂਗੇ ਸਭੇ ਕਰਨ ਦੇ ਸਾਰਾ ਸੰਭਵ ਹੋ ਦੇਣਾ ਉਹਨਾਂ ਨੂੰ ਤੁਸੀਂ ਤੁਸੀਂ ਇਦਾਂ ਕਰੋ ਇਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ ਹੈ। ਬਹੁਤ ਵਧੀਆ ਗੱਲ ਹੈ। ਜਦੋਂ ਸਹੀ ਗੱਲ ਲੈਂਦੀ ਹੈ। ਇਹਨਾਂ ਦੀ ਗੱਲ ਬਿਲਕੁਲ ਠੀਕ ਹੈ। ਪੂਰੀ ਬਿਲਕੁਲ ਜੀ। ਤੁਸੀਂ ਇਹ ਲੋਕ ਜਿਹੜੇ ਬੈਠੇ ਨੇ ਤੁਸੀਂ ਸਾਡੇ ਇਹਨੂੰ ਤਿਆਰ ਹੋ ਜੀ? ਸਾਰੇ ਜਣੇ ਜਿਹੜੇ ਲਾਸਟ ਟਾਈਮ ਟੈਂਡਰ ਲੱਗੀ ਸੀ। ਜੀ ਜੀ। ਸਰ ਕੋਲ ਇੰਦਾ ਵੀ ਅਮਨ ਕੋਲ ਪੈਂਡੈਂਸੀ ਦੀ ਲਿਸਟ ਹੋਊਗੀ। ਕਿਹੜੇ ਕੰਮ ਕਿਸ ਕਿਸੇ ਕਿਸੇ ਬੰਦੇ ਕੋਲ ਤਾਂ ਮੈਂ 5-5 10-10 ਕਰੋੜ ਦੇ ਕੰਮ ਪੈਂਡਿੰਗ ਕੋਈ ਇਹੇ ਜੀ। ਅਸੀਂ ਜਿਵੇਂ ਮਿਲੇ ਬੈਠੇ ਹਾਂ। ਅਸੀਂ ਪਹਿਲੇ ਬੈਠੇ ਹਾਂ। ਸਾਡੇ ਕੋਲ ਦੀ ਪੰਜ ਦਰਨ ਦਰ ਕੰਪਨੀ ਨਹੀਂ ਆਇਆ ਜੀ ਇਦਾਂ ਕਿਉਂ ਨਹੀਂ ਕੱਲ ਨੂੰ ਕੋਈ ਤੁਸੀਂ ਲੈਸ ਪਾ ਕੇ ਇਹ ਨਹੀਂ ਦੇਖਦੇ ਕੁਆਲਿਟੀ ਕੀ ਆਉਗੀ ਤਾਂ ਕੁਆਲਿਟੀ ਤਾਂ ਸਕੰਜੇ ਕਰ ਸਕਦੇ ਹੁਣ ਉਹ ਤਾਂ ਬਹੁਤ ਸਕੰਜੇ ਕਰ ਸੀ ਇਹਨੇ ਪਰ ਹੁਣ ਜੇ ਪਾਈ ਜਾਂਦਾ ਤਾਂ ਸਕੰਜੇ ਕਰ ਸਕਦੇ ਕੰਮ ਪੂਰਾ ਲੈਣ ਲੱਗ ਗਿਆ ਬਿੱਲੋ ਦਾ ਘਟਣ ਲੱਗ ਗਿਆ ਤੇ ਫਿਰ ਕਹਿੰਦਾ ਕੋਈ ਨਹੀਂ ਮੈਂ ਵੈਲੋਸਟੀ ਉੱਤੇ ਖਰੀ ਜਾਂਦਾ ਹੁਣ ਕੱਲ ਕੀ ਮੈਂ ਅੱਪ ਤਾਂ ਕੁਆਲਿਟੀ ਲੈ ਲੈ ਸਕੰਜੇ ਕਰ ਸਕਦੇ ਨਹੀਂ ਕੁਆਲਿਟੀ ਤਾਂ ਹਲੇ ਆਉਣ ਨਹੀਂ ਲੱਗੀ ਇਹ ਸ਼ੁਰੂ ਕਰ ਬਹੁਤ ਪਾਰਕੇ ਤੇ ਪਹਿਲੇ ਹੀ ਪਹਿਲੇ ਆਪਣੇ ਪਹਿਲੇ 55% ਲੈਸ ਕੋਲ ਨੇ ਮੈਂ 50% ਕਿਤੇ ਨਹੀਂ ਮੈਂ ਇੱਕ ਰਿਕੁਐਸਟ ਕਿ ਜਿੰਮੇ ਦੀ ਦੀ ਕਿੰਨੀ ਕਪੈਸਿਟੀ ਹੈ ਜੀ ਜੇ ਉਹਦੇ ਕੋਲ ਉਨੇ ਕੰਮ ਪਹਿਲਾਂ ਪੈਂਡਿੰਗ ਪਏ ਨੇ ਆਪਾਂ ਉਹ ਤਾਂ ਮਤਲਿਆ ਸਕਦੇ ਹਾਂ ਕਿ ਉਹਦੇ ਟੈਂਡਰ ਨਹੀਂ ਵਿਚਾਰੇ ਜਾਣਗੇ ਹਾਂ ਬਿਲਕੁਲ ਜੀ ਜਿਹਦੇ ਜਿਵੇਂ ਮੰਨੋ ਜਿੱਦੀ ਕੋਈ ਕਰੋੜ ਦੀ ਕਪੈਸਿਟੀ ਹੈ ਜੀ ਉਹਦੇ ਕੋਲ ਪਹਿਲਾਂ ਹੀ 2 ਕਰੋੜ ਦੇ 3 ਕਰੋੜ ਦੇ ਕੰਮ ਉਹਦੇ ਪੈਂਡਿੰਗ ਪਏ ਆ ਹੂੰ ਉਹਨੂੰ ਦੇ ਰਹੇ ਆ ਪਹਿਲੇ ਜੇ ਬੰਦੇ ਨੂੰ ਲਾਤੀ ਜੀ ਉਹਦੇ ਕੰਮ ਨਹੀਂ ਵਿਚਾਰੇ ਜਾ ਲਾਤੀ ਜੀ ਜਿਹੜੀ ਠੀਕ ਹੈ ਨਾ ਅਸੀਂ ਕਹਿੰਦਾ ਲਾਤੀ ਸਾਨੂੰ ਬਤਲੋ ਕੀ ਤੁਸੀਂ ਕੋਈ ਟੈਂਡਰ ਇਹੋ ਜੇ ਬੰਦੇ ਨੂੰ ਦਿੱਤਾ ਜਿਹਦੇ ਕੰਮ ਪੈਂਡਿੰਗ ਪਏ ਆ ਵੀ ਮੈਂ ਮਹਲਤ ਪ੍ਰਾਪਤ ਕਰੇ ਨਾ ਕਈ ਰਿਕਰਡ ਆ ਜਾਂਦੇ ਆ ਬਾਅਦ ਮੋਰਫਨਿਕ ਕਰਵਾਇਆ ਉਹ ਕਹਿ ਲੋ ਪੰਜ ਪੰਜ ਮੈਂ ਕੋਰਦੇ ਤੇ ਪਈ ਨਾ ਫਿਰ ਪਈ ਜਾਂਦੇ ਆ ਉਹ ਕਿਉਂ ਫਿਰ ਪਈ ਜਾਂਦੇ ਨੇ ਇਹ ਕੀ ਹਲਾਜਾ ਇਹਦਾ ਤੁਹਾਡੇ ਕੋਲ ਹੁਣ ਮੈਂ ਨਵੇਂ ਚ ਲਗਾ ਤਾ ਨਵੇਂ ਲਗਾਏ ਇੱਕ ਰੋਲਾ ਹੀ ਹੁਣ ਪਈ ਮੈਂ ਮੱਭੀ ਪਈ ਆ ਪਹਿਲਾਂ ਮੈਂ ਸ਼ੁਰੂ ਕੀਤੀ ਕਲਾਸ ਬੰਨੀ ਵੀ ਜੇ ਸਾਡੀ ਕਪੈਸਟੀ ਤੋਂ ਅਸੀਂ ਟੈਂਡਰ ਤੇ ਖੁੱਲਣੀ ਨਹੀਂ ਇਹ ਕਲਾਸ ਪਾਈ ਮੈਂ ਮੇਂਜ ਪਾਤੀ ਨੇ ਕੋਈ ਹੱਲ ਨਹੀਂ ਸੀ ਬਿਰਕੋਲ ਇੱਕੋ ਹੀ ਕਲਾਸ ਇਹ ਜੇ ਬੜਾ ਬੈਨੀਫਿਟ ਹੋ ਹਾਂ ਇਹ ਹੀ ਪਾਰਟੀ ਜੀ ਮੈਨੂੰ ਪਹਿਲਾਂ ਪਤਾ ਨਹੀਂ ਹੋਰ ਕੋਈ ਮੇਰੇ ਕੋਲ ਆ ਕੇ ਬਸ ਜੀ ਜੀ ਆਪਾਂ ਇਹਨਾਂ ਨੂੰ ਪਹਿਲਾਂ 2 ਕਰੋੜ ਦੇ ਕੰਮ ਦੇ ਤੇ ਪਹਿਲਾਂ ਉਹ ਪੂਰੇ ਕਰਨਗੇ ਅਸੀਂ ਉਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ ਜੇ ਕਿਸੇ ਨੇ 2 ਕਰੋੜ ਦੇ ਕੰਮ ਕੁਆਲਿਟੀ ਸਹੀ ਨਹੀਂ ਹੈਗੀ ਸਾਥੋਂ ਪੈਸਾ ਲੈ ਲਿਆ ਤਾਂ ਉਹਨੂੰ ਦੁਬਾਰਾ ਬਲੈਕਲਿਸਟਡ ਕਰ ਦੇ